ਗਈ ਆ, ਕੋਈ ਏਡਾ ਚੱਕਰ ਨਹੀਂ। Punjabi ਆਵਾਮ ਨੇ ਚੇਤੇ ਰੱਖਿਆ, ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਅਸੀਂ ਅੱਜ ਵੀ ਸਟਾਰ ਹਾਂ ਨਾ, ਸ਼ੁਕਰ ਆ ਪਰਮਾਤਮਾ ਦਾ।
ਹੂੰ ਹੂੰ
ਔਰ Punjabi ਜਿਹੜੇ ਸੀ ਉਹਨਾਂ ਨੇ ਉਹ ਭੁੱਲੇ ਨਹੀਂ ਸਾਨੂੰ।
ਹੂੰ
ਉਹ ਫਿਲਮਾਂ ਦੀ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਫਿਲਮਾਂ 'ਚ ਆ ਜਾਂਗੇ, ਨਹੀਂ ਵੀ ਆਵਾਂਗੇ ਤਾਂ ਵੀ ਦਿਲਾਂ ਦੇ ਵਿੱਚ ਜਿਹੜੀ ਜਗ੍ਹਾ ਹੈ ਆਵਾਮ ਦੇ ਬਣੀ ਹੋਈ ਆ।
ਹੂੰ
ਹਾਂ, ਇਹ ਜਗ੍ਹਾ ਨਾ ਖਤਮ ਹੋ ਜਾਂਦੀ ਫਿਰ ਦੁੱਖ ਹੋਣਾ ਸੀ।
ਬਿਲਕੁਲ। ਅੱਛਾ, Punjabi Industry ਤੇ ਚਲੋ ਇਹ ਅਲੱਗ ਹੀ ਟੌਪਿਕ ਹੈ ਕਿ Punjabi Industry ਦੇ ਵਿੱਚ ਬਹੁਤ ਸਾਰੇ ਅਸੀਂ ਦੇਖਦੇ ਹਾਂ, ਬਹੁਤ ਸਾਰੇ ਬੱਚੇ ਵੀ ਕਹਿੰਦੇ ਆ ਜਿਹੜੇ ਨਿਊ ਆ ਜਾਂ ਕਿੱਦਾਂ ਵੀ ਕਰਕੇ ਕਿ ਮੌਕਾ ਨਹੀਂ ਮਿਲ ਰਿਹਾ ਉਹਨਾਂ ਨੂੰ, ਇਹਨਾਂ ਨੂੰ ਇੰਡਸਟਰੀ ਦੇ ਵਿੱਚ, ਜਾਂ ਕਹਿ ਲਓ ਵੀ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਈਵਨ ਸਿੰਗਰਸ ਦੇ ਕਿ ਪਿੱਛੋਂ ਸਾਜ਼ ਚੱਕ ਲੈਂਦੇ ਹੁੰਦੇ ਸੀਗੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਹੈਗੀ ਆ ਪ੍ਰੋਬਲਮ ਤੇ ਹੈਗੀ ਆ, ਪਰ ਇਹਦੇ ਬਾਰੇ ਆਪਾਂ ਕਹਿ ਕੀ ਸਕਦੇ ਹਾਂ ਨਾ। ਬਾਕੀ ਮੈਂ ਅਕਸਰ ਕਹਿੰਦਾ ਹੁੰਦਾ ਵੀ ਜਿਹੜਾ ਸਮਾਂ ਆ ਨਾ, ਸਮੇਂ ਨੂੰ ਰੋਟੀ ਸਮਝ ਕੇ ਨਾ ਖਾਧਾ ਜਾਵੇ।